ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਹੈਂਡ ਵਰਕ ਦੇ। ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਆਪਾਂ ਨੂੰ ਭੇਜ ਸਕਦੇ ਹੋ। ਤੇ ਸੂਟ ਜਿਹੜੇ ਆਪਾਂ ਦਿਖਾਵਾਂਗੇ ਤੁਹਾਨੂੰ ਬਿਨਾਂ ਦੁਪੱਟੇ ਤੋਂ ਹੋਣਗੇ। ਜੇ ਤੁਸੀਂ ਦੁਪੱਟਾ ਆਪਣੇ ਤੋਂ ਰੈਡੀ ਨਾਲ ਕਰਾਉਣਾ ਜੀ, ਆਪਾਂ ਨੂੰ ਤੁਸੀਂ WhatsApp ਦੇ ਵਿੱਚ ਲਿਖ ਕੇ ਭੇਜ ਸਕਦੇ ਹੋ, ਆਪਾਂ ਤੁਹਾਨੂੰ ਦੁਪੱਟਾ ਨਾਲ ਤਿਆਰ ਕਰਕੇ ਦੇਵਾਂਗੇ। ਪਲੀਜ਼ ਜੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਪਹਿਲਾ ਕਲਰ ਬਹੁਤ ਹੀ ਸੋਹਣਾ, ਦੇਖੋ ਕਿੰਨਾ ਸੋਹਣਾ ਆਪਾਂ ਵਰਕ ਕੀਤਾ। ਇਹ ਹੋ ਗਿਆ ਵਰਕ ਇਸ ਤਰ੍ਹਾਂ। ਲਓ ਜੀ, ਇਹ ਹੋ ਗਿਆ ਘੇਰੇ ਦਾ ਵਰਕ ਜੀ। ਠੀਕ ਹੈ ਜੀ, ਦੇਖੋ ਕਿੰਨੀ ਫਿਨਿਸ਼ਿੰਗ ਹੈ, ਐਵੇਂ ਕਲੀਆਂ ਜਾਂਦੀਆਂ ਵਰਕ ਦੀ। ਕਲਰ ਬਹੁਤ ਸੋਹਣਾ ਹੈਗਾ। ਲੰਬਾਈ ਆਪਾਂ ਕਿੰਨੀ ਰੱਖ ਸਕਦੇ ਹੈਗੇ, ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਚੈੱਕ ਕਰੋ। ਲਓ ਜੀ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਕਿੰਨੀ ਮਿਹਨਤ ਨਾਲ ਸੂਟ ਤਿਆਰ ਹੋਇਆ ਹੈ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਗਰਲਿਸ਼ ਲੁੱਕ ਵਾਲਾ ਕਲਰ ਹੈ। ਭਾਵੇਂ ਕਿਸੇ ਵੀ ਏਜ ਦੇ ਭੈਣ ਪਹਿਨ ਸਕਦੇ ਆ ਸੂਟ ਨੂੰ। ਜੇ ਆਪਾਂ ਕੱਪੜੇ ਦੀ ਗੱਲ ਕਰੀਏ ਜੀ, ਬਲੈਕ ਬੈਰੀ ਸਿਲਕ ਦਾ ਸੂਟ ਹੈ ਜੀ। ਬਲੈਕ ਬੈਰੀ ਸਿਲਕ ਦਾ ਸੂਟ ਹੈ ਜੀ ਇਹ। ਠੀਕ ਹੈ ਜੀ। ਕਿਸੇ ਦਾ ਘੱਟ ਘੇਰਾ, ਕਿਸੇ ਦਾ ਵੱਧ ਘੇਰਾ, ਆਪਾਂ ਪ੍ਰੋਪਰ ਘੇਰਾ ਰੱਖ ਸਕਦੇ ਹਾਂ ਤੇ ਕੋਈ ਲੰਬਾਈ ਦਾ ਇਸ਼ੂ ਨਹੀਂ ਹੈਗਾ ਗਾ। ਬਹੁਤ ਸੋਹਣੀ ਚੀਜ਼ ਬਣਿਆ ਹੋਇਆ ਸੂਟ ਇਸ ਤਰ੍ਹਾਂ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਤੇ ਆਹ ਲਓ ਜੀ ਬਾਜੂ ਦਾ ਵਰਕ ਦੇਖੋ, ਫਲਾਵਰ ਬਣੇ ਹੋਏ ਹੈਗੇ ਇਸ, ਠੀਕ ਹੈ ਜੀ। ਲਾਈਨਿੰਗ ਲਾ ਕੇ ਸੂਟ ਨੇ ਰੈਡੀ ਹੋਣਾ। ਬਹੁਤ ਜ਼ਿਆਦਾ ਸੋਹਣੀ ਲੁੱਕ ਬਣੂਗੀ ਸੂਟ ਦੀ। ਸਿਲਾਈ ਹੋ ਕੇ ਸੂਟ ਦੀ ਬਹੁਤ ਸੋਹਣੀ ਗ੍ਰੇਸ ਆਊਗੀ। ਲਓ ਜੀ, ਕਲਰ ਦਾ ਹੀ ਬੜਾ ਹੈ। ਇਹਦੇ ਨਾਲ ਦਾ ਆਪਾਂ ਤੁਹਾਨੂੰ ਕਲਰ ਦੂਜਾ ਦਿਖਾਉਣੇ ਆ ਜੀ। ਲਓ ਜੀ, ਇਹ ਕਲਰ ਉਹਦੇ ਕੱਪੜਾ ਸੇਮ ਹੀ ਹੈ ਜੀ, ਕਲਰ ਦਾ ਫਰਕ ਹੈ। ਇਹਦੇ ਵਰਕ ਦਾ ਵੀ ਥੋੜਾ ਫਰਕ ਹੈ, ਘੇਰਾ ਸੇਮ ਰੱਖਿਆ ਹੋਇਆ ਹੈ। ਇਹਦਾ ਵਰਕ ਉਸ ਨਾਲ ਵੀ ਸੋਹਣਾ ਜ਼ਿਆਦਾ, ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ। ਇਸ ਤਰ੍ਹਾਂ ਇਹਦੀ ਲੰਬਾਈ ਆ ਗਈ, ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਬਾਜੂ ਦਾ ਵਰਕ, ਇਹ ਵੀ ਬਲੈਕ ਬੇਰੀ ਦੇ ਵਿੱਚ ਹੈ ਇਹ ਸੂਟ। ਆ ਇਹਦਾ ਬਾਜੂ ਦਾ ਵਰਕ ਹੋ ਗਿਆ ਜੀ, ਠੀਕ ਹੈ। ਦੇਖੋ ਫਿਨਿਸ਼ਿੰਗ ਕਿੰਨੀ ਸੋਹਣੀ ਹੈ ਸੂਟ ਦੀ। ਦੁਪੱਟਾ ਇਹਦੇ ਨਾਲ ਆਪਾਂ ਕੋਈ ਵੀ ਐਡ ਕਰ ਸਕਦੇ ਹਾਂ, ਇਹਦੇ ਵਿੱਚ ਥ੍ਰੈਡ ਲੱਗਿਆ ਹੋਇਆ ਹੈ। ਲਓ ਜੀ, ਇਹ ਹੋ ਗਏ ਇਹਦੇ ਵਿੱਚ ਦੋ ਕਲਰ। ਇਹ ਦੂਜਾ ਕਲਰ, ਇਹਦੇ ਵਿੱਚ ਇੱਕ ਆਰੀ ਵਰਕ ਦਾ, ਇਹ ਦਿਖਾਉਣੇ ਤੁਹਾਨੂੰ। ਇਹ ਇਹਦੇ ਵਿੱਚ ਹੀ ਹੈ, ਬਲੈਕ ਬੇਰੀ ਦੇ ਵਿੱਚ। ਇਹ ਹੋਇਆ ਆਰੀ ਵਰਕ ਦਾ ਕੰਮ ਹੈ ਜੀ ਇਹ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਤਿੰਨੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਹੈਗੇ। ਆਰੀ ਵਰਕ ਤੇ ਹੈਂਡ ਵਰਕ ਨਾਲ ਥ੍ਰੈਡ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ। ਇਹ ਹੋ ਗਿਆ ਜੀ ਇਸ ਤਰ੍ਹਾਂ ਘੇਰਾ।
ਠੀਕ ਹੈ ਜੀ। ਇਹ ਇਹਦੀ ਬਾਜੂ ਦਾ ਹੋ ਗਿਆ। ਲਓ ਜੀ, ਇਹ ਬਾਜੂ ਦਾ ਡਿਜ਼ਾਈਨ ਹੈ, ਇਸ ਤਰ੍ਹਾਂ ਬਣਿਆ ਹੋਇਆ। ਸਲਵਾਰ ਦੇ ਪੌਂਚੇ ਤੇ ਵਰਕ ਨਹੀਂ ਹੈਗਾ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤੇ ਵਰਕ ਹੋ ਜਾਊਗਾ। ਠੀਕ ਹੈ। ਇਹ ਹੋ ਗਈ ਇਹਦੇ ਵਿੱਚ ਤਿੰਨ ਕਲਰ ਬਲੈਕਬੇਰੀ ਦੇ ਵਿੱਚ। ਤਿੰਨੇ ਕਲਰ ਹੀ ਆਪੋ ਆਪਣੀ ਥਾਂ ਤੇ ਬਹੁਤ ਜ਼ਿਆਦਾ ਸੋਹਣੇ ਆ, ਤਿੰਨੋਂ ਕਲਰ ਹੀ ਬਹੁਤ ਸੋਹਣੇ ਆ। ਠੀਕ ਹੈ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਨਵੀਂ ਚੀਜ਼, ਬਹੁਤ ਸੋਹਣਾ ਸੂਟ, ਪਰਪਲ ਕਲਰ ਹੈ। ਦੋ ਸਕੀਆਂ ਭੈਣਾਂ ਦੇ ਸੂਟ ਹੈ, ਆਪਣੇ ਖਾਸ ਹੀ ਕਸਟਮਰ ਹੈ, ਆਪਣੀ ਖਾਸ ਹੀ ਭੈਣ ਆਪਣੀ, ਜਿਨ੍ਹਾਂ ਦੇ ਸੂਟ ਹੈ ਇਹ। ਦੇਖੋ ਜੀ, ਚੈੱਕ ਕਰੋ ਜੀ ਕਿੰਨਾ ਸੋਹਣਾ ਪਰਪਲ ਕਲਰ, ਰੀਝਾਂ ਲਾਈਆਂ ਹੋਈਆਂ ਪੂਰੀਆਂ ਸੂਟ ਤੇ। ਦੇਖੋ ਇੰਨਾ ਸੋਹਣਾ ਵਰਕ ਹੋਇਆ, ਕੋਈ ਵੀ ਕਮੀ ਹੈ ਨਹੀਂ ਸੂਟ ਦੇ ਵਿੱਚ। ਲਓ, ਇਹ ਹੋ ਗਿਆ ਜੀ ਘੇਰਾ, ਆਹ ਹੋ ਗਿਆ ਬਾਜੂ, ਇਹ ਬਾਜੂ ਦਾ ਵਰਕ ਹੈ। ਠੀਕ ਹੈ ਜੀ, ਆਹ ਹੋ ਗਿਆ ਇੱਕ ਬਾਜੂ। ਬਹੁਤ ਹੈਵੀ ਸੂਟ ਬਣਿਆ ਹੈਗਾ। ਤੁਸੀਂ ਵੀ ਬਣਵਾ ਸਕਦੇ ਹੋ, ਕਿਸੇ ਵੀ ਕੱਪੜੇ ਤੇ ਬਣਾ ਸਕਦੇ ਹੋ। ਤੁਸੀਂ ਸਾਨੂੰ ਕਲਰ ਵੀ ਦੱਸ ਸਕਦੇ ਹੋ, ਅਸੀਂ ਤੁਹਾਨੂੰ, ਤੁਸੀਂ ਜੋ ਵੀ ਸਾਨੂੰ ਦੱਸੋਗੇ ਆਪਾਂ ਉਸੇ ਕੱਪੜੇ ਤੇ ਤੁਹਾਨੂੰ ਸੂਟ ਨੂੰ ਤਿਆਰ ਕਰਕੇ ਦੇਵਾਂਗੇ। ਕੋਈ ਵੀ ਫੈਬਰਿਕ ਲਵਾ ਸਕਦੇ ਹੋ ਤੁਸੀਂ। ਇਹ ਤਾਂ ਹੋ ਗਿਆ ਜੀ ਪਰਪਲ ਕਲਰ, ਤੁਸੀਂ ਕੋਈ ਵੀ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਵਰਕ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਹੈਵੀ ਸੂਟ ਬਣਿਆ ਹੈਗਾ, ਪੂਰੀ ਫਿਨਿਸ਼ਿੰਗ ਹੈ ਸੂਟ ਦੇ ਵਿੱਚ। ਨਾਲ ਗਲਾ ਬਣਿਆ ਹੋਇਆ ਜੀ ਇਸ ਤਰ੍ਹਾਂ।
ਕਿਸੇ ਪਾਸਿਓਂ ਸੂਟ ਦੇ ਵਿੱਚ ਕਮੀ ਨਹੀਂ ਹੈਗੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਇਹਦੇ ਨਾਲ ਸਲਵਾਰ ਦਾ ਵਰਕ ਹੋਇਆ। ਇਹ ਹੋ ਗਿਆ ਜੀ ਸਲਵਾਰ ਤੇ ਪੌਂਚਿਆਂ ਦਾ ਵਰਕ, ਸਟ੍ਰੇਟ ਸਲਵਾਰ ਹੈ। ਲਓ ਜੀ, ਇਹ ਸਲਵਾਰ ਦੇ ਪੌਂਚਿਆਂ ਦਾ ਵਰਕ। ਆਹ ਦੂਜਾ ਪਾਸਾ ਹੈ। ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ, ਕਲਰ ਕੰਟਰਾਸਟ ਬਹੁਤ ਸੋਹਣਾ ਉੱਠਿਆ। ਇਹਦੇ ਨਾਲ ਦੇ ਆਪਾਂ ਦੋ ਸੂਟ ਰੈਡੀ ਕਰਵਾਏ ਆ ਜੀ, ਚੈੱਕ ਕਰੋ, ਦੋਨੋਂ ਸੂਟ ਹੀ ਬਹੁਤ ਸੋਹਣੇ ਹੈ। ਦੋਨੋਂ ਕਲਰ ਹੀ ਪਰਪਲ ਕਲਰ ਹੈ, ਦੋਨੋਂ ਸੇਮ ਹੀ ਹੈ। ਠੀਕ ਹੈ ਜੀ। ਇਹਦੇ ਨਾਲ ਵੀ ਪੌਂਚਿਆਂ ਦਾ ਹੈ, ਸਲਵਾਰ ਦੇ ਪੌਂਚੇ ਬਣੇ ਹੋਏ ਹੈ। ਲਓ ਜੀ, ਦੂਜਾ ਪਾਸਾ ਆ ਗਿਆ। ਲਓ ਜੀ, ਇਹ ਸਲਵਾਰ ਦੇ ਪੌਂਚੇ ਦਾ ਦੂਜਾ ਪਾਸਾ, ਸਟ੍ਰੇਟ ਸਲਵਾਰ ਬਣਨੀ ਹੈ। ਠੀਕ ਹੈ ਜੀ। ਜੋ ਵੀ ਅੱਜ ਤੁਹਾਨੂੰ ਸੂਟ ਦਿਖਾਏ, ਬਹੁਤ ਜ਼ਿਆਦਾ ਸੋਹਣੇ ਦਿਖਾਏ ਹੈ। ਇਹਨਾਂ ਦੇ ਵਿੱਚੋਂ ਤੁਸੀਂ ਸਕਰੀਨਸ਼ਾਟ ਲੈ ਕੇ ਹੀ ਆਪਾਂ ਨੂੰ ਭੇਜ ਸਕਦੇ ਹੋ ਤੇ ਕੋਈ ਵੀ ਸੂਟ ਆਪਣੇ ਤੋਂ ਤਿਆਰ ਕਰਾ ਸਕਦੇ ਹੋ। ਤੇ ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਪਲੀਜ਼ ਜੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਇੰਸਟਾਗ੍ਰਾਮ ਦਾ ਲਿੰਕ ਹੈਗਾ ਜੀ Sifat boutique, ਤੇ ਜੋ ਵੀ ਵਰਕ ਵਾਲੇ ਸੂਟ ਹੈ, ਹੈਂਡ ਵਰਕ ਦੇ ਸੂਟ ਹੈਗੇ, ਆਪਾਂ ਇੰਸਟਾਗ੍ਰਾਮ ਦੇ ਉੱਪਰ ਪਾਉਣੇ ਆ, ਤੇ ਉੱਥੋਂ ਤੁਸੀਂ ਕੋਈ ਵੀ ਸੂਟ ਨੂੰ ਚੈੱਕ ਕਰ ਸਕਦੇ ਹੋ ਜੀ। ਨਹੀਂ ਗਲਤ ਬੋਲ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਆਪਾਂ ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾਏ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜੇ ਸੂਟ ਤੁਹਾਨੂੰ ਪਸੰਦ ਆਏ ਤਾਂ ਤੁਸੀਂ ਆਪਣੀ ਵੀਡੀਓ ਥੱਲੇ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ। ਤੇ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣਾ WhatsApp number ਤੇ ਆਪਾਂ ਨੂੰ ਭੇਜ ਸਕਦੇ ਹੋ। ਆਪਣੇ ਇੰਸਟਾਗ੍ਰਾਮ ਦਾ ਲਿੰਕ ਹੈਗਾ ਜੀ Sifat boutique. ਸਾਰੇ ਹੈਂਡ ਵਰਕ ਦੇ ਸੂਟ ਜੋ ਵੀ ਆਪਾਂ ਤਿਆਰ ਕਰਦੇ ਹੈਗੇ, ਆਪਾਂ ਇੰਸਟਾਗ੍ਰਾਮ ਤੇ ਪਾਉਣੇ ਹੈਗੇ। ਉੱਥੋਂ ਤੁਸੀਂ ਆਪਣੇ ਸੂਟਾਂ ਦੇ ਡਿਜ਼ਾਈਨ ਲੈ ਕੇ ਕੋਈ ਵੀ ਆਪਾਂ ਨੂੰ ਭੇਜ ਸਕਦੇ ਹੋ, ਆਪਣੇ ਤੋਂ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਹਾਂਜੀ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।